ਸੰਗਰੂਰ ਦੇ ਪਿੰਡ ਬਿਜਲਪੁਰ ਦੇ ਸਾਬਕਾ ਸਰਪੰਚ ਦਰਸ਼ਨ ਸਿੰਘ ਦੇ ਘਰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ, ਕਿਉਂਕਿ ਦਰਸ਼ਨ ਸਿੰਘ ਦੇ ਪੁੱਤਰ ਕੁਲਜੀਤ ਸਿੰਘ ਨੇ ਕੈਨੇਡਾ ਦੇ ਵਿੱਚ ਕਾਮਯਾਬੀ ਦੇ ਝੰਡੇ ਗੱਡੇ ਨੇ। ਕੁਲਜੀਤ ਸਿੰਘ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋਇਆ। ਇਹ ਖਬਰ ਜਿਵੇਂ ਹੀ ਘਰ ਪਰਿਵਾਰ ਤੇ ਪਿੰਡ ਪਹੁੰਚੀ ਤਾਂ ਖੁਸ਼ੀ ਦੀ ਲਹਿਰ ਫੈਲ ਗਈ। ਇਸ ਮੌਕੇ ਜਿੱਥੇ ਪਰਿਵਾਰ ਨੇ ਖੁਸ਼ੀ ਜ਼ਾਹਰ ਕੀਤੀ, ਉੱਥੇ ਹੀ ਆਪਣੇ ਮੁਲਕ ਦੀਆਂ ਸਰਕਾਰਾਂ ਪ੍ਰਤੀ ਨਾਰਾਜ਼ਗੀ ਵੀ ਜਤਾਈ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਨੌਜਵਾਨਾਂ ਨੂੰ ਆਪਣੇ ਮੁਲਕ ਦੇ ਵਿੱਚ ਹੀ ਨੌਕਰੀਆਂ ਦੇ ਮੌਕੇ ਮਿਲਦੇ ਤਾਂ ਉਹਨਾਂ ਨੂੰ ਵਿਦੇਸ਼ਾਂ ਦੀ ਧਰਤੀ ਦਾ ਰੁੱਖ ਨਾ ਕਰਨਾ ਪੈਂਦਾ।
ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ। ਪਰ ਸਾਨੂੰ ਇੱਕ ਗੱਲ ਦਾ ਬੜਾ ਅਫਸੋਸ ਹੈ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ, ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ, ਚੰਗੀਆਂ ਸਿਹਤ ਦੇਣ, ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ, ਸਾਡੇ ਬੱਚੇ ਬਾਹਰ ਨਾ ਜਾਣ। ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ ਇਹ ਕੰਮਾਂ 'ਚ ਵੀ ਅਸੀਂ ਬੱਚਿਆਂ ਨੂੰ ਉਰੀ ਆਪਦੇ ਕੋਲੇ ਰੱਖੀਏ, ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ।
ਤੁਹਾਡੇ ਕੱਲਾ ਕੱਲਾ ਬੇਟਾ ਸੀ, ਅੱਜ ਬਾਹਰ ਮਤਲਬ ਕਿ ਜਿਹੜੀ ਖੁਸ਼ੀ ਆ ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ, ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ, ਬੜੀ ਖੁਸ਼ੀ ਹੈ। ਪਰ ਸਾਨੂੰ ਇੰਨਾ ਕੁ ਹੈ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਦੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਦੇ ਦੇਸ਼ 'ਚ ਰਹਿ ਕੇ, ਆਪਦੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ, ਉਰੇ ਮੁਲਾਜ਼ਮ ਹੁੰਦਾ, ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ। ਪਰ ਅੱਜ ਫੇਰ ਵੀ ਸਾਨੂੰ ਮਹਿਸੂਸ ਕ- ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਹੈ, ਅਸੀਂ ਉਰੇ ਖੁਸ਼ੀ ਮਨਾ ਰਹੇ ਹਾਂ। ਕਿੱਥੇ ਜੇ ਉਰੇ ਵਾਲੀਆਂ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੇ।
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ। ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਿਸ 'ਚ ਲੱਗਣਾ। ਬਸ ਉਰੇ ਵਧੀਆ ਪੜ੍ਹਦਾ ਤੀ, ਖੇਡਦਾ ਵੀ ਤੀ, ਬਹੁਤ ਵਧੀਆ ਤੀ। ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਤੇ ਸਟੱਡੀ ਵੀ ਕੀਤੀ ਹੈ, ਆਪਦੇ ਸਰੀਰ ਵੀ ਫਿੱਟ ਰੱਖਿਆ, ਸਾਰਾ ਕੁਝ ਵਧੀਆ ਕੀਤਾ, ਜੌਬ ਮਿਲੀ ਹੈ ਵੀਰੇ, ਖੁਸ਼ੀ ਬਹੁਤ ਹੈ। ਪਰ ਜਿਹੜਾ ਆਪਣਾ ਮਾਂ ਪਿਓ ਦਾ ਬੱਚੇ ਨਾਲੋਂ ਗੈਪ ਪੈ ਜਾਂਦਾ, ਔਖਾ ਬਹੁਤ ਜ਼ਿਆਦਾ।
ਬਹੁਤ ਖੁਸ਼ੀ ਦੀ ਗੱਲ ਹੈ ਜੀ ਵੀ ਮੇਰੇ ਬ੍ਰਦਰ ਨੇ ਜਾ ਕੇ ਉੱਧਰ ਬਹੁਤ ਵਧੀਆ ਕੋਸ਼ਿਸ਼ ਕੀਤੀ ਤੇ ਉਹਨੇ ਉੱਧਰ ਜਾ ਕੇ ਨੌਕਰੀ ਹਾਸਲ ਕੀਤੀ ਹੈ ਜੀ। ਬਟ ਜੇ ਉਹ ਇਹੀ ਜੋਬ ਇੱਧਰ ਹਾਸਲ ਕਰਦਾ ਜੀ ਤਾਂ ਸਾਨੂੰ ਹੋਰ ਵੀ ਜ਼ਿਆਦਾ ਖੁਸ਼ੀ ਮਹਿਸੂਸ ਹੋਣੀ ਸੀ, ਕਿਉਂਕਿ ਸਾਡਾ ਭਰਾ ਸਾਡੇ ਕੋਲ ਵੀ ਹੁੰਦਾ ਤੇ ਇੱਧਰ Punjab 'ਚ ਤਰੱਕੀ ਕਰਦਾ ਤਾਂ ਸਾਨੂੰ ਇਸ ਤੋਂ ਵੀ ਜ਼ਿਆਦਾ ਖੁਸ਼ੀ ਹੋਣੀ ਸੀ। ਬਟ ਅਸੀਂ ਅੱਜ ਵੀ ਉਹ 'ਤੇ ਪ੍ਰਾਊਡ ਫੀਲ ਕਰਦੇ ਹਾਂ ਜੀ ਕਿ ਉਹਨੇ ਅੱਜ ਮਤਲਬ ਉੱਧਰ ਜਾ ਕੇ, ਉਸ ਬਾਹਰਲੀ ਧਰਤੀ 'ਤੇ ਜਾ ਕੇ ਇੰਨੀ ਸਟਰਗਲ ਕਰਕੇ ਜੀ ਅੱਜ ਆਪਦੇ ਆਪ ਨੂੰ ਬਹੁਤ ਕਾਮਯਾਬ ਬਣਾਇਆ।
ਅੱਜ ਖੁਸ਼ੀ ਦੇ ਦਿਨ ਉਹਨੂੰ ਮਿਸ ਕਰ ਰਹੇ ਹੋ?
ਹਾਂਜੀ, ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ ਜੀ, ਕਿਉਂਕਿ ਸਾਡੇ ਤੋਂ ਛੋਟਾ ਹੀ ਦੋਨਾਂ ਤੋਂ, ਓਬਵੀਅਸਲੀ ਵੱਡੀਆਂ ਭੈਣਾਂ ਨੂੰ ਆਪਣੇ ਭਰਾ ਦਾ ਜ਼ਿਆਦਾ ਹੀ ਹੁੰਦਾ ਜੀ।
ਤੇ ਨਾਲ ਸਾਨੂੰ ਮਤਲਬ ਇਸ ਗੱਲ ਦਾ ਦੁੱਖ ਵੀ ਆ ਵੀ ਜੇ ਕਿਤੇ ਸਰਕਾਰਾਂ ਇੱਥੇ ਉਹਨੂੰ ਕੋਈ ਇਸ ਤਰ੍ਹਾਂ ਦੀ ਜੋਬ ਦਿੰਦੀਆਂ ਤਾਂ ਉਹ ਜ਼ਿਆਦਾ ਖੁਸ਼ੀ ਸੀ, ਬੱਚਾ ਘਰ ਰਹਿੰਦਾ।
ਹਰ ਇੱਕ ਬੱਚਾ ਲਾ ਲਓ ਤੁਸੀਂ ਇੱਥੇ ਵੀਹ ਵੀਹ ਤੀਹ ਤੀਹ ਲੱਖ ਰੁਪਈਆ ਲਾ ਕੇ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ। ਉੱਥੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਮਤਲਬ ਜਾ ਕੇ ਸਮੱਸਿਆ ਆ ਰਹੀਆਂ ਨੇ ਕੰਮ ਕਰਨ ਨੂੰ, ਪਰ ਫਿਰ ਵੀ ਬੱਚੇ ਕਰ ਰਹੇ ਨੇ। ਜੇ ਇੰਨਾ ਪੈਸਾ ਮਤਲਬ ਜਿਹੜਾ ਬਾਹਰ ਜਾ ਰਿਹਾ ਇਹ ਇੱਥੇ ਹੀ ਰਹਿੰਦਾ। ਸਰਕਾਰਾਂ ਜੇ ਇਹਨਾਂ ਨੂੰ ਇੱਥੇ ਉਹ ਕਰਦੀਆਂ, ਪੈਸਾ ਵੀ ਉਰੇ ਰਹਿੰਦਾ, ਬੱਚੇ ਵੀ ਉਰੇ ਰਹਿੰਦੇ। ਸਾਡਾ ਸਾਰਾ ਕਰੀਮ ਹੈ ਜਿਹੜੀ ਮਤਲਬ ਬੱਚਿਆਂ ਨੇ ਜਿਹਨਾਂ ਨੇ ਕੁਛ ਬਣਨਾ ਹੈ, ਉਹ ਬੱਚੇ ਸਾਰੇ ਉੱਧਰ ਜਾ ਰਹੇ ਨੇ। Punjab ਦਾ ਮਤਲਬ ਇਸ ਹਿਸਾਬ ਨਾਲ ਤਾਂ ਉਹ ਸਿਸਟਮ ਹੋ ਜਾਊਗਾ, ਰੁਕ ਜਾਊਗਾ, ਕਿੱਥੋਂ ਚੱਲੂਗਾ ਬ- ਬ- ਕਾਰੋਬਾਰ, ਕਿੱਥੋਂ ਇੰਜੀਨੀਅਰ, ਕਿੱਥੋਂ ਕੀ ਕੁਛ ਆਊਗਾ।